ਇੱਕ ਐਸੇ ਇਨਸਾਨ ਦੀ ਦਰਦਨਾਕ Kahani ਜਿਹਦੇ ਬਚਪਨ 'ਚ ਉਹਦੇ ਹੀ ਸਾਹਮਣੇ ਉਹਦੇ ਪਿਓ ਨੇ ਉਹਦੀ ਮਾਂ ਨੂੰ ਵੇਚਤਾ ਸੀ ਤੇ ਇਸ ਤੋਂ ਬਾਅਦ ਉਸ ਬੱਚੇ ਤੇ ਵੀ ਉਹਦੇ ਪਿਓ ਨੇ ਤਸ਼ੱਦਦ ਕੀਤਾ। ਉਹ ਬੱਚਾ ਪਿੰਡ ਦੇ ਵਿੱਚ ਰੁਲ ਖੁਲ ਕੇ ਪਲਿਆ। ਉਸ ਬੱਚੇ ਬਾਰੇ ਕਿਸੇ ਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਮਰਦ ਹੈ ਜਾਂ ਔਰਤ ਹੈ। ਪਿੰਡ ਦੀਆਂ ਬਜ਼ੁਰਗ ਔਰਤਾਂ ਨੇ ਉਹਨੂੰ ਧੀਆਂ ਦੀ ਤਰ੍ਹਾਂ ਪਾਲਿਆ ਤੇ ਫਿਰ ਉਸ ਰੌਣਕੀ ਬੰਦੇ ਦਾ ਜਿਹੜਾ ਅੰਤ ਹੋਇਆ, ਉਹ ਬਹੁਤ ਦਰਦਨਾਕ ਰਿਹਾ। ਬਦਰਾ ਇੱਕ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਸੀਗਾ। ਕਾਫੀ ਪੁਰਾਣੇ ਸਮੇਂ ਦੀ Kahani ਹੈ ਤੇ ਉਹਦੀ ਮਾਂ ਉਹਨੂੰ ਬਹੁਤ ਪਿਆਰ ਕਰਦੀ ਸੀਗੀ। ਜਦੋਂ ਬਦਰੇ ਨੂੰ ਸਮਝ ਆਉਂਦੀ ਆ, ਉਹਦੀ ਮਾਂ ਉਹਨੂੰ ਮੁੰਡਿਆਂ 'ਚ ਵੀ ਖੇਡਣ ਨਹੀਂ ਸੀ ਦਿੰਦੀ ਹੁੰਦੀ।
ਅੱਛਾ।
ਉਹਨੂੰ ਘਰੇ ਮਿੱਟੀ ਦੇ ਖਿਡੌਣੇ ਬਣਾ ਬਣਾ ਕੇ ਦਿੰਦੀ ਹੁੰਦੀ ਸੀਗੀ ਤੇ ਉਹਦਾ ਪਿਓ 4-4, 5-5 ਦਿਨਾਂ ਬਾਅਦ, ਕਈ ਵਾਰ ਮਹੀਨੇ ਬਾਅਦ ਘਰ ਆਉਂਦਾ ਹੁੰਦਾ ਸੀਗਾ।
ਹੂੰ।
ਤਾਂ ਸਾਰੇ ਇਸ ਗੱਲ ਨੂੰ ਹੈਰਾਨ ਮੰਨਦੇ ਸੀਗੇ ਵੀ ਉਹ ਔਰਤ ਇੰਨਾ ਤਸ਼ੱਦਦ ਆਪਣੇ 'ਤੇ ਵੀ ਸਹਿ ਰਹੀ ਆ ਤੇ ਆਪਣੇ ਬੱਚੇ 'ਤੇ ਵੀ ਸਹਿ ਰਹੀ ਆ, ਵੀ ਉਹ ਕਿਤੇ ਚਲੀ ਜਾਵੇ। ਪਰ ਉਸ ਔਰਤ ਦਾ ਕੋਈ ਪੇਕਾ ਨਹੀਂ ਸੀ, ਸਹੁਰਾ ਨਹੀਂ ਸੀ, ਕੋਈ ਵੀ ਨਹੀਂ ਸੀ ਸੰਭਾਲਣ ਵਾਲਾ। ਬਦਰਾ ਉਸ ਸਮੇਂ 5-6 ਸਾਲ ਦਾ ਸੀਗਾ, ਜਿਹਦੀ ਦੁਨੀਆ ਉਹਦੀ ਮਾਂ 'ਚ ਵੱਸਦੀ ਸੀ।
ਅੱਛਾ।
ਇੱਕ ਰਾਤ ਬਦਰਾ ਆਪਣੇ ਘਰ 'ਚ ਆਪਣੀ ਮਾਂ ਨੂੰ ਜੱਫੀ ਪਾ ਕੇ ਸੁੱਤਾ ਪਿਆ ਹੁੰਦਾ। ਰਾਤ ਨੂੰ ਉਹਦਾ ਪਿਓ ਦਾਰੂ ਪੀ ਕੇ ਘਰ ਆਉਂਦਾ, ਉਹਦੀ ਮਾਂ ਨੂੰ ਖਿੱਚੋ ਧੂਈ ਕਰਦਾ ਹੋਇਆ ਦੋ ਬੰਦਿਆਂ ਨੂੰ ਨਾਲ ਲਾ ਕੇ ਟਰੱਕ ਦੇ ਵਿੱਚ ਸੁੱਟ ਲੈਂਦਾ।
ਅੱਛਾ।
ਲੋਕਾਂ ਤੋਂ ਪਤਾ ਲੱਗਦਾ ਕਿ ਉਹਦਾ ਪਿਓ ਟਰੱਕਾਂ 'ਤੇ ਜਾਂਦਾ ਹੁੰਦਾ ਸੀ। ਕੋਈ ਕਹਿੰਦਾ ਸੀ ਕਿ ਟਰੱਕ ਡਰਾਈਵਰ ਆ, ਕੋਈ ਕਹਿੰਦਾ ਵੈਸੇ ਹੀ ਟਰੱਕਾਂ 'ਤੇ ਨਾਲ ਜਾਂਦਾ ਹੁੰਦਾ ਸੀ। ਬਦਰੇ ਦੀ ਮਾਂ ਬਹੁਤ ਸੋਹਣੀ ਸੀ, ਬਦਰੇ ਦੇ ਨੈਣ ਨਕਸ਼ ਵੀ ਬਹੁਤ ਸੋਹਣੇ ਸੀ, ਬਿਲਕੁਲ ਮਾਂ 'ਤੇ ਸੀ। ਪਰ ਘਰ 'ਚ ਇੱਕ ਬੱਚਾ ਹੋਣ ਤੋਂ ਬਾਅਦ ਵੀ ਉਹ ਬੰਦਾ, ਬਦਰੇ ਦਾ ਪਿਓ, ਉਹਦੀ ਮਾਂ ਨੂੰ ਜਲੀਲ ਕਰਦਾ ਹੁੰਦਾ ਸੀ ਵੀ ਤੂੰ ਬਾਂਝ ਆ, ਤੂੰ ਬੰਜਰ ਆ, ਤੂੰ ਇੱਕ ਬੱਚਾ ਨਹੀਂ ਪੈਦਾ ਕਰ ਸਕੀ।
ਹੂੰ।
ਜਦੋਂ ਉਹ ਇਹ ਸਵਾਲ ਕਰਦਾ ਸੀ, ਲੋਕ ਹੈਰਾਨ ਮੰਨਦੇ ਸੀ ਵੀ ਫਿਰ ਬਦਰਾ ਕੌਣ ਹੈ।
ਹੂੰ।
ਉਸ ਰਾਤ ਬਦਰੇ ਦੀ ਮਾਂ ਨਾਲ ਖਿੱਚ ਧੂਹ ਹੋਈ ਤਾਂ ਬਦਰੇ ਨੂੰ ਪਟਕਾ ਕੇ ਉਹਦੇ ਪਿਓ ਨੇ ਕੰਧ 'ਚ ਮਾਰਿਆ ਤੇ ਉਹਦੀ ਮਾਂ ਨੂੰ ਖਿੱਚ ਕੇ ਟਰੱਕ 'ਚ ਪਾ ਕੇ ਓਪਰੇ ਬੰਦਿਆਂ ਦੇ ਨਾਲ ਭੇਜਤਾ।
ਅੱਛਾ।
ਹੁਣ ਬਦਰਾ ਰੋਂਦਾ ਕੁਰਲਾਉਂਦਾ, ਆਂਢੀਆਂ ਗੁਆਂਢੀਆਂ ਨੇ ਵੇਖਿਆ, ਸਭ ਨੂੰ ਪਤਾ ਲੱਗ ਗਿਆ ਸੀਗਾ ਵੀ ਕਰਨੈਲ ਸ਼ਰਾਬੀ ਕਬਾਬੀ ਆ ਬਦਰੇ ਦਾ ਪਿਓ, ਉਹਨੂੰ ਕੈਲਾ ਕਹਿੰਦੇ ਸੀ ਸਾਰੇ, ਤੇ ਕੀ ਪਤਾ ਕਹਿੰਦੇ ਉਹਨੇ ਕੀ ਕੀਤਾ ਹੋਣਾ।
ਹੂੰ।
ਬਦਰੇ ਨੇ ਜਦੋਂ ਆਪਣੀ ਮਾਂ ਦਾ ਉਹ ਹਾਲ ਦੇਖਿਆ ਵੀ ਕਿਸ ਤਰ੍ਹਾਂ ਉਹਦੀ ਮਾਂ ਨੂੰ ਉਹਦੇ ਨਾਲੋਂ ਤੋੜ ਕੇ ਖਿੱਚ ਧੂਹ ਕੇ ਓਪਰੇ ਬੰਦਿਆਂ ਨੇ ਧੱਕੇ ਨਾਲ ਸੁੱਟਿਆ, ਤਾਂ ਉਹ 5 ਸਾਲ ਦਾ ਬੱਚਾ ਬਹੁਤ ਬੁਰੀ ਤਰ੍ਹਾਂ ਡਰ ਚੁੱਕਾ ਸੀ। ਤਾਂ ਉਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਸੀ ਵੀ ਮੇਰੀ ਮਾਂ ਨੂੰ ਕੁੱਟ ਕੇ ਮਾਰਿਆ ਗਿਆ, ਟਰੱਕ 'ਚ ਸੁੱਟ ਕੇ ਕਿਤੇ ਸੁੱਟਿਆ ਗਿਆ। ਉਸ ਸਮੇਂ ਬੱਚੇ ਦੇ ਮਨ 'ਚ ਇਹ ਹੋ ਗਿਆ ਸੀ ਵੀ ਸ਼ਾਇਦ ਮੇਰੀ ਮਾਂ ਨੂੰ ਮਾਰ ਦਿੱਤਾ ਗਿਆ।
ਹੂੰ।
ਬਦਰਾ ਕੰਧਾਂ ਨਾਲ ਲੱਗ-ਲੱਗ ਰੋਂਦਾ ਹੁੰਦਾ ਸੀ, ਕਿਉਂਕਿ ਉਹਦੀ ਮਾਂ ਨੇ ਉਹਦੀ ਦੁਨੀਆ ਘਰੇ ਹੀ ਬਣਾਈ ਹੋਈ ਸੀ। ਉਹਨੂੰ ਮਿੱਟੀ ਦੇ ਭਾਂਡੇ ਬਣਾ ਕੇ ਦਿੰਦੀ ਸੀ, ਸਾਰਾ ਕੁਝ ਉਹਦੇ ਨਾਲ ਹੀ ਕਰਦੀ ਸੀ, ਹਾਸਾ ਖੇਡਾ, ਉਹਨੂੰ ਬਾਹਰ ਨਹੀਂ ਸੀ ਜਾਣ ਦਿੰਦੀ ਹੁੰਦੀ।
ਹੂੰ।
ਉਸ ਸਮੇਂ ਦੇ ਵਿੱਚ ਲੋਕਾਂ 'ਚ ਇਨਸਾਨੀਅਤ ਬਹੁਤ ਸੀ, ਦਰਦ ਬਹੁਤ ਸੀ ਕਿਸੇ ਦੇ ਬੱਚੇ ਪ੍ਰਤੀ।
ਕੈਲੇ ਦਾ ਇੱਕ ਕੱਚਾ ਢਾਰਾ ਜਿੱਥੇ ਉਹ ਰਹਿੰਦਾ, ਦਾਰੂ ਪੀਂਦਾ, ਲੋਕਾਂ ਨੂੰ ਬਿਠਾਉਂਦਾ, ਬਦਰੇ ਤੇ ਹੀ ਕੁੱਟਮਾਰ ਕਰਦਾ ਛੋਟੇ ਬੱਚੇ ਦੀ, ਜਿਹਨੂੰ ਕੋਈ ਵੀ ਸਮਝ ਨਹੀਂ। ਉਹਨੂੰ ਹਮੇਸ਼ਾ ਇੱਕੋ ਗੱਲ ਕਹਿੰਦਾ ਵੀ ਤੂੰ ਕਲੰਕ ਹੈ, ਤੂੰ ਮਰ ਜਾ ਕਿਤੇ, ਜੇ ਮੈਂ ਤੇਰੀ ਮਾਂ ਨੂੰ ਖਪਾਇਆ ਮੈਂ ਤੈਨੂੰ ਵੀ ਖਪਾ ਦੂੰ।
ਹੂੰ।
ਉਹ ਬੱਚਾ ਚੋਰੀ ਚੋਰੀ ਗਵਾਂਢੀਆਂ ਦੇ ਘਰੇ ਜਾਂਦਾ। ਗਵਾਂਢੀਆਂ ਦੀ ਇੱਕ ਔਰਤ ਸੀ ਫੱਤੋ, ਜਿਹਨੇ ਉਹਨੂੰ ਆਪਣਾ ਬੱਚਾ ਬਣਾ ਕੇ ਪਾਲਿਆ।
ਅੱਛਾ।
ਤਾਂ ਕੈਲ ਨੂੰ ਉਹ ਵੇਲੇ ਕੁਵੇਲੇ ਰੋਟੀ ਵੀ ਫੜਾ ਦਿੰਦੀ ਸੀ। ਉਹ ਕਹਿੰਦੀ ਸੀ ਵੀ ਬਾਈ ਪਰ ਤੂੰ ਬਦਰੇ ਤੇ ਹੱਥ ਨਹੀਂ ਚੁੱਕਣਾ, ਇਹ ਤਾਂ ਕੋਈ ਦੇਵੀ ਰੂਹ ਆ, ਇਹ ਦਰਵੇਸ਼ ਰੂਹ ਆ, ਇਹਦੇ ਤੇ ਹੱਥ ਨਾ ਚੁੱਕੀ, ਅੱਗੇ ਤੇਰੀ ਜ਼ਿੰਦਗੀ ਆ, ਤੂੰ ਜੋ ਮਰਜ਼ੀ ਕਰ। ਜਦੋਂ ਬੱਚੇ ਆਪਣੀਆਂ ਮਾਵਾਂ ਦੇ ਨਾਲ ਚੋਲ ਮੋਲ ਕਰਦੇ ਤਾਂ ਫੱਤੋ ਬਦਰੇ ਨੂੰ ਆਪਣੀ ਗੋਦ 'ਚ ਲੈ ਲੈਂਦੀ ਕਿ ਇਹਨੂੰ ਆਪਣੀ ਮਾਂ ਦਾ ਅਹਿਸਾਸ ਨਾ ਹੋਵੇ।
ਹੂੰ।
ਬਦਰੇ ਨੂੰ ਜਦੋਂ ਸਮਝ ਆਉਣ ਲੱਗੀ, ਬੱਚੇ ਛੇੜਨ ਲੱਗ ਗਏ ਵੀ ਤੇਰੀ ਮਾਂ ਕਿੱਥੇ ਆ, ਤੇਰੀ ਮਾਂ ਕਿੱਥੇ ਆ, ਤਾਂ ਬਦਰਾ ਕਹਿੰਦਾ ਸੀ ਵੀ ਮੇਰੇ ਬਾਪੂ ਨੇ ਉਹਨੂੰ ਧੱਕੇ ਨਾਲ ਕਿਸੇ ਕੋਲ ਫੜਾਤਾ ਸੀਗਾ, ਵੀ ਮੇਰੀ ਮਾਂ ਮੈਨੂੰ ਲੱਗਦਾ ਦੁਨੀਆ 'ਤੇ ਨਹੀਂ ਆ।
ਹੂੰ।
ਉਹ ਛੋਟੇ ਬੱਚੇ ਨੇ ਜੋ ਬਚਪਨ 'ਚੋਂ ਤਸ਼ੱਦਦ ਦੇਖਿਆ ਸੀ, ਉਹਨੂੰ ਉਹੀ ਚੀਜ਼ ਯਾਦ ਸੀ। ਤੇ ਜਦੋਂ ਉਹਦੇ ਪਿਓ ਨੇ ਉਹਨੂੰ ਕੰਧ ਨਾਲ ਪਟਕਿਆ ਸੀ ਤੇ ਉਹਦਾ ਦਿਮਾਗੀ ਤਵਾਜ਼ਨ ਠੀਕ ਨਹੀਂ ਸੀਗਾ।
ਹੂੰ।
ਫੱਤੋ ਨੇ ਬਦਰੇ ਨੂੰ ਜਵਾਨ ਕੀਤਾ। ਸਾਰੇ ਪਿੰਡ ਦੇ ਵਿੱਚ ਜਿੱਥੇ ਬਦਰੇ ਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਲੋਕਾਂ ਨਾਲ ਵਧੀਆ ਮਿੱਠੀ ਪਿਆਰੀ ਸੀ, ਤਾਂ ਉਹਨਾਂ ਨੇ ਬਦਰੇ ਨੂੰ ਵੀ ਉਸੇ ਤਰ੍ਹਾਂ ਪਿਆਰ ਕੀਤਾ। ਤਾਂ ਲੋਕਾਂ ਨੂੰ 2-3 ਮਹੀਨੇ ਬਾਅਦ ਇਹ ਗੱਲ ਪਤਾ ਲੱਗੀ ਵੀ ਕੈਲੇ ਨੇ ਆਪਦੇ ਘਰ ਵਾਲੀ ਕਿਤੇ ਬਾਹਰ ਵੇਚਤੀ।
ਅੱਛਾ।
ਕਿਉਂਕਿ ਇਹ ਗੱਲ ਪਿੰਡ 'ਚ ਜਦੋਂ ਰਾਤ ਨੂੰ ਉਹ ਬਾਹਰ ਆ ਕੇ ਦਾਰੂ ਪੀਣ ਬੈਠਾ ਤਾਂ ਉੱਥੇ ਉਹਨੇ ਗੱਲ ਕੀਤੀ ਵੀ ਮੈਂ ਜੂੜ ਵੱਢਤਾ, ਵੀ ਇਹਨੇ ਅੱਕ ਨਸਲ ਜੰਮ ਕੇ ਸਾਡੀ ਤਾਂ ਕਹਿੰਦੇ ਲਾਜ ਹੀ ਗਵਾਤੀ।
ਹੂੰ। ਕੁੱਲ ਨੂੰ ਦਾਗ ਲਾਤਾ।
ਹਾਂ, ਕੁੱਲ ਨੂੰ ਦਾਗ ਲਾਤਾ। ਇਹ ਸਵਾਲ ਖੜੇ ਹੁੰਦੇ ਸੀ ਵੀ ਬਦਰਾ ਕੌਣ ਹੈ।
ਹੂੰ।
ਹੁਣ ਤੁਸੀਂ ਇਹ ਦੇਖੋ ਕਿ ਗਵਾਂਢਣ ਫੱਤੋ ਨੇ ਬਦਰੇ ਨੂੰ ਆਪਣੇ ਬੱਚਿਆਂ ਬਰਾਬਰ ਪਾਲਿਆ। ਸਾਰੇ ਪਿੰਡ ਦੇ ਵਿੱਚ ਬਦਰਾ ਘੁੰਮਦਾ ਸੀ। ਬਜ਼ੁਰਗ ਔਰਤਾਂ ਬਦਰੇ ਨੂੰ ਬਿਠਾ ਕੇ ਸਮਝਾਉਂਦੀਆਂ ਹੁੰਦੀਆਂ ਸੀਗੀਆਂ ਵੀ ਤੂੰ ਫਲਾਨੇ ਕੋਲ ਨਹੀਂ ਜਾਣਾ, ਜੇ ਤੈਨੂੰ ਕੋਈ ਇੱਦਾਂ ਕਹੇ ਤੂੰ ਉਹਦੇ ਨੇੜੇ ਨਹੀਂ ਜਾਣਾ, ਕਿਉਂਕਿ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਵੀ ਬਦਰਾ ਕੌਣ ਹੈ।
ਹੂੰ।
ਬਦਰਾ ਗਲੀ ਗਲੀ ਫਿਰਦਾ, ਬੱਚਿਆਂ ਨਾਲ ਖੇਡਦਾ, ਹੱਟੀ ਭੱਠੀ ਜਾਂਦਾ। ਕਈ ਲੋਕ ਐਸੇ ਵੀ ਹੁੰਦੇ ਸੀ ਬਦਰੇ ਨੂੰ ਮਜ਼ਾਕ ਕਰਦੇ ਹੁੰਦੇ ਸੀ। ਤਾਂ ਬਦਰਾ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਇਹ ਗੱਲ ਨਾ ਕਰੋ, ਮੇਰੇ ਬਾਪੂ ਨੇ ਜਿਵੇਂ ਮੇਰੀ ਮੰਮੀ ਨੂੰ ਟਰੱਕ 'ਚ ਸਿੱਟਿਆ ਮੈਨੂੰ ਵੀ ਸਿੱਟ ਦੂਗਾ, ਵੀ ਤੁਸੀਂ ਮੇਰੇ ਬਾਰੇ ਕੋਈ ਗੱਲ ਨਾ ਕਿਹਾ ਕਰੋ।
ਹੂੰ।
ਬਦਰਾ ਹੌਲੀ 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 ਜਵਾਨ ਹੁੰਦਾ ਗਿਆ। ਜਿੰਨਾ ਕੁ ਉਹਨੂੰ ਜਵਾਕਾਂ ਤੋਂ ਪੜ੍ਹਨ ਨੂੰ ਮਿਲਦਾ ਪੜ੍ਹ ਲੈਂਦਾ ਸੀ ਉਹ, ਨਹੀਂ ਲੋਕਾਂ ਦੇ ਨਿੱਕੇ ਨਿੱਕੇ ਕੰਮ ਕਰਦਾ ਫਿਰਦਾ ਸੀ। ਕੋਈ ਦਿਨ ਤਿਉਹਾਰ ਹੁੰਦਾ ਸੀ, ਪਿੰਡ ਦੀ ਹਰੇਕ ਬਜ਼ੁਰਗ ਔਰਤ ਉਹਨੂੰ ਸੱਦ ਕੇ ਕੁਛ ਨਾ ਕੁਛ ਖਾਣ ਪੀਣ ਨੂੰ ਦਿੰਦੀ ਸੀ।
ਅੱਛਾ।
ਸਾਰਾ ਪਿੰਡ ਬਦਰੇ ਦਾ ਸੀ ਤੇ ਬਦਰਾ ਸਾਰੇ ਪਿੰਡ ਦਾ ਸੀ, ਪਰ ਕਿਸੇ ਨੂੰ ਉਹਦੀ ਅਸਲ ਜਾਤ ਨਹੀਂ ਸੀ ਪਤਾ ਵੀ ਉਹ ਕੌਣ ਹੈ।
ਹੂੰ।
ਜਦੋਂ ਪਿੰਡ ਦੇ ਵਿੱਚ ਕੁੜੀਆਂ ਕਤਰੀਆਂ ਇਕੱਠੀਆਂ ਹੁੰਦੀਆਂ, ਤੀਆਂ ਲਾਉਂਦੀਆਂ, ਕੁਛ ਵੀ ਕਰਦੀਆਂ, ਤਾਂ ਬਦਰਾ ਉਹਨਾਂ 'ਚ ਜਾਂਦਾ, ਚੋਰੀ ਚੋਰੀ ਜਾਂਦਾ।
ਹੂੰ।
ਦੂਰ ਕਿਤੇ ਪਿੰਡ ਦੇ ਬਾਹਰ ਤੀਆਂ ਲੱਗੀਆਂ ਹੁੰਦੀਆਂ ਤਾਂ ਕੁੜੀਆਂ ਦੇ ਵਿੱਚ ਮੂੰਹ 'ਤੇ ਆਪਦਾ ਪਰਨਾ ਲੈ ਕੇ ਦੂਹਰਾ ਹੋ ਹੋ ਨੱਚਦਾ।
ਅੱਛਾ।
ਤੇ ਪਿੰਡ ਦੀਆਂ ਧੀਆਂ ਧਿਆਣੀਆਂ ਉਹਨੂੰ ਕਦੇ ਕੁਛ ਨਹੀਂ ਸੀ ਕਹਿੰਦੀਆਂ ਹੁੰਦੀਆਂ। ਉਹਨੂੰ ਕਹਿੰਦੀਆਂ ਹੁੰਦੀਆਂ ਸੀ, ਬਦਰੇ ਤੂੰ ਬੈਠ ਕੇ ਦੇਖ, ਅਸੀਂ ਨੱਚਾਂਗੀਆਂ, ਤੂੰ ਇਹ ਦੇਖੀ ਵੀ ਇੱਧਰੋਂ ਕੋਈ ਆਉਂਦਾ ਤਾਂ ਨਹੀਂ, ਵੀ ਜਿਵੇਂ ਪਹਿਲਾਂ ਕੁੜੀਆਂ ਕਰਦੀਆਂ ਹੁੰਦੀਆਂ ਸੀ।
ਹੂੰ। ਸੰਗਦੀਆਂ ਹੋਈਆਂ।
ਬਦਰੇ ਨੂੰ ਹਰੇਕ ਕੁੜੀ ਬਹੁਤ ਪਿਆਰ ਨਾਲ ਬੁਲਾਉਂਦੀ ਸੀ, ਹਰੇਕ ਬਜ਼ੁਰਗ ਨੇ ਉਹਨੂੰ ਰੋਟੀ ਖਵਾਉਣੀ ਬਿਠਾ ਕੇ ਨਾਲ। ਬਦਰੇ ਨੂੰ ਸਾਰੇ ਇਹ ਕਹਿੰਦੇ ਸੀ ਵੀ ਇਹ ਪਿੰਡ ਦੀ ਦਰਵੇਸ਼ ਰੂਹ ਆ, ਭਲੇ ਕਰਦਾ ਫਿਰਦਾ।
ਜਦੋਂ ਕਿਸੇ ਨੇ ਕੋਈ ਕੰਮ ਕਰਾਉਣਾ ਹੁੰਦਾ, ਬਦਰੇ ਨੂੰ ਆਵਾਜ਼ ਪੈ ਜਾਂਦੀ। ਜਦੋਂ ਕਿਸੇ ਦਾ ਕੋਈ ਬੱਚਾ ਬਿਮਾਰ ਹੁੰਦਾ, ਬਦਰਾ ਕਹਿੰਦਾ ਵੀ ਮੈਂ ਚੱਲੂੰਗਾ ਨਾਲ।
ਹੂੰ।
ਬਦਰੇ ਨੂੰ ਆਪਣੇ ਬਾਰੇ ਕੋਈ ਸਮਝ ਨਹੀਂ ਸੀ। ਉਹਨੂੰ ਕਈ ਵਾਰ ਪਿੰਡ ਦੇ ਮੁੰਡਿਆਂ ਨੇ ਟਿੱਚਰਾਂ ਕਰਨੀਆਂ ਕੋਲ ਬਿਠਾ ਕੇ। ਤਾਂ ਇੱਕ ਵਾਰ ਕੀ ਹੋਇਆ ਕਿ ਉਹਨੂੰ ਪਿੰਡ ਦੇ ਮੁੰਡਿਆਂ ਨੇ ਧੱਕੇ ਨਾਲ ਫੜ ਕੇ ਬਿਠਾ ਲਿਆ। ਉਹਨੂੰ ਕਹਿੰਦੇ, ਅੱਜ ਅਸੀਂ ਤੇਰਾ ਵਿਆਹ ਕਰਕੇ ਛੱਡਣਾ, ਤੂੰ ਦੱਸ ਸਾਨੂੰ ਕੌਣ ਆ, ਤੈਨੂੰ ਮੁੰਡਾ ਚਾਹੀਦਾ ਕਿ ਕੁੜੀ ਚਾਹੀਦੀ ਆ?
ਅੱਛਾ।
ਬਦਰਾ ਉਹਨਾਂ ਕੋਲੋਂ ਧਾਹਾਂ ਮਾਰ ਕੇ ਛੁੱਟਿਆ, ਬਹੁਤ ਰੋਇਆ। ਬਲਦੇਵ ਕੌਰ ਕੋਲੇ ਆ ਕੇ ਇੰਨਾ ਕੁ ਰੋਇਆ, ਉਹ ਪਿੰਡ ਦੀ ਬਜ਼ੁਰਗ ਔਰਤ ਜਿਹਨੇ ਸਭ ਤੋਂ ਵੱਧ ਪਿਆਰ ਬਦਰੇ ਨੂੰ ਕੀਤਾ ਹੁੰਦਾ, ਉਹਨੇ ਬਦਰੇ ਨੂੰ ਸਮਝਾਇਆ ਵੀ ਪੁੱਤ, ਤੈਨੂੰ ਕੋਈ ਵੀ ਕੋਲੇ ਸੱਦਦਾ, ਕਿਸੇ ਦੇ ਇਕੱਲੇ ਵੀ ਘਰ ਨਹੀਂ ਜਾਣਾ। ਬਦਰੇ ਨੂੰ ਇਹ ਗੱਲਾਂ ਸਮਝ ਨਹੀਂ ਸੀ ਲੱਗਦੀਆਂ ਵੀ ਮੈਨੂੰ ਰੋਕਿਆ ਕਿਉਂ ਜਾ ਰਿਹਾ। ਬਦਰੇ ਨੂੰ ਆਪਣੇ ਬਾਰੇ ਸਮਝ ਨਹੀਂ ਸੀ ਕਿ ਮੈਂ ਕੌਣ ਆ।
ਹੂੰ।
ਬਦਰਾ ਪਿੰਡ ਦੇ ਵਿੱਚ ਕਿਸੇ ਦੇ ਵਿਆਹ ਹੁੰਦਾ ਤਾਂ ਬਜ਼ੁਰਗ ਔਰਤਾਂ ਉਹਨੂੰ ਗੀਤ ਗਾਉਣ ਲਈ ਨਾਲ ਲੈ ਕੇ ਜਾਂਦੀਆਂ।
ਹੂੰ।
ਕੋਈ ਵੀ ਦਿਨ ਤਿਉਹਾਰ ਹੁੰਦਾ, ਸਭ ਤੋਂ ਮੂਹਰੇ ਬਦਰਾ ਹੁੰਦਾ। ਬਦਰੇ ਦੇ ਕੁੜਤਾ ਪਜਾਮਾ ਪਾਇਆ ਹੁੰਦਾ ਸੀ, ਕਈ ਵਾਰ ਪਜਾਮੇ ਦੀ ਜਗ੍ਹਾ ਸਲਵਾਰ ਤੇ ਗਲ ਦੇ ਵਿੱਚ ਕੁੜੀਆਂ ਵਾਂਗੂ ਚੁੰਨੀ ਵੀ ਪਾਈ ਫਿਰਦਾ ਹੁੰਦਾ ਸੀ।
ਅੱਛਾ।
ਜਦੋਂ ਕਿਸੇ ਦੇ ਬੱਚਾ ਜੰਮਣਾ ਤਾਂ ਬਦਰੇ ਨੇ ਘਰ ਦੇ ਬਾਹਰ ਬੈਠੇ ਰਹਿਣਾ, ਹਰੇਕ ਨੂੰ ਦੱਸਣਾ ਵੀ ਇਹਨਾਂ ਦੇ ਘਰ ਕਾਕਾ ਹੋਇਆ, ਹਲੇ ਨਹੀਂ ਮਿਲਣ ਦੇਣਾ, ਹਜੇ ਕਾਕਾ ਛੋਟਾ। ਬਦਰਾ ਇੱਕ ਐਸੀ ਰੱਬੀ ਰੂਹ ਸੀ ਜਿਹਨੇ ਪਿੰਡ ਦੇ ਦੁੱਖ ਸੁੱਖ ਸਾਰੇ ਇਕੱਠਿਆਂ ਨਾਲ ਖੜ੍ਹ ਕੇ ਵੇਖੇ, ਕਿਉਂਕਿ ਉਹਨੂੰ ਉਹਦਾ ਬਚਪਨ ਯਾਦ ਸੀ।
ਹੂੰ।
ਤੇ ਬਦਰਾ ਹਰ ਰੋਜ਼ ਜਦੋਂ ਬਲਦੇਵ ਕੌਰ ਕੋਲ ਕੁੜੀਆਂ ਬੁੜੀਆਂ ਬੈਠਦੀਆਂ, ਤਾਣੀ ਬੁਣਦੀਆਂ, ਦਰੀਆਂ ਬੁਣਦੀਆਂ, ਬਦਰਾ ਚਾਅ ਦੇ ਨਾਲ ਕੰਮ ਕਰਾਉਂਦਾ। ਬਦਰੇ ਦੇ ਵਿੱਚ ਇੰਨੀ ਕੁ ਕਲਾ ਸੀ, ਉਹ ਔਰਤਾਂ ਵਾਲੇ, ਸੁਆਣੀਆਂ ਵਾਲੇ ਸਾਰੇ ਕੱਢਣ ਕੱਤਣ ਦੇ ਕੰਮ ਕਰਦਾ ਸੀ ਤੇ ਲੋਕ ਕਹਿੰਦੇ ਹੁੰਦੇ ਸੀ ਵੀ ਬਦਰੇ ਦੇ ਹੱਥ ਦਾ ਦਰੀ ਦਾ ਨਮੂਨਾ ਕੋਈ ਹੋਰ ਨਹੀਂ ਬਣਾ ਸਕਦਾ।
ਹੂੰ।
ਬਦਰਾ ਮਾਂ ਵਿਹੂਣਾ ਸੀਗਾ, ਪਿਓ ਦਾ ਤਸ਼ੱਦਦ ਹੋਇਆ ਸੀ, ਆਪਣੀ ਜਾਤ ਨੂੰ ਪਤਾ ਨਹੀਂ ਸੀ ਕਿ ਉਹ ਕੌਣ ਆ। ਕਦੇ ਖੁਦ ਨੂੰ ਉਹ ਕੁੜੀ ਦੱਸਦਾ, ਕਦੇ ਮੁੰਡਾ ਕਹਿ ਦਿੰਦਾ। ਤਾਂ ਬਲਦੇਵ ਕੌਰ ਨੇ ਉਹਨੂੰ ਡਾਂਟ ਕੇ ਕਹਿਣਾ ਵੀ ਤੂੰ ਇਹ ਗੱਲ ਨਾ ਕਿਹਾ ਕਰ।
ਹੂੰ।
ਫਿਰ ਉਹ ਬਲਦੇਵ ਕੌਰ ਨੂੰ ਆ ਕੇ ਕਹਿੰਦਾ ਹੁੰਦਾ ਸੀ, ਨੀ ਅੰਬੋ, ਜੇ ਤੂੰ ਮੇਰੀ ਮਾਂ ਲੱਭ ਕੇ ਲਿਆ ਦੇ, ਮੈਂ ਸਾਰੀ ਉਮਰ ਤੇਰੇ ਘਰ ਦਾ ਗੋਲਾ ਬਣ ਕੇ ਰਵਾਂ।
ਹੂੰ।
ਤਾਂ ਬਲਦੇਵ ਕੌਰ ਨੇ ਉਹਨੂੰ ਆਪਦੀ ਹਿੱਕ ਨਾਲ ਲਾ ਕੇ ਹੌਂਕਾ ਭਰਨਾ ਵੀ ਕੋਈ ਨਾ, ਮੈਂ ਤੇਰੀ ਮਾਂ ਨੂੰ ਜ਼ਰੂਰ ਲੈ ਕੇ ਆਉਂਗੀ ਜਿੱਥੇ ਵੀ ਹੋਈ। ਕਹਿੰਦੇ ਬਦਰਾ ਪਿੰਡ ਦੇ ਵਿੱਚ ਇੱਕ ਉਹ ਰੌਣਕੀ ਬੰਦਾ ਬਣ ਗਿਆ ਸੀ। ਕੁੜੀਆਂ ਦੇ ਤੀਆਂ ਦੇ ਦਿਨ ਹੋ ਗਏ, ਕੱਢਣ ਕੱਤਣ ਦਾ ਸਮਾਂ ਹੋ ਗਿਆ, ਬਦਰਾ ਉਹਨਾਂ ਦੇ ਵਿੱਚ ਹੀ ਰਹਿੰਦਾ। ਜੇ ਉਹਦੀ ਜੇਬ ਦੇ ਵਿੱਚ 10 ਰੁਪਏ ਹੁੰਦੇ ਤਾਂ ਕੁੜੀਆਂ ਨੂੰ ਕਹਿੰਦਾ ਵੀ ਆਜੋ ਕੁੜੀਓ, ਮੈਂ ਤੁਹਾਨੂੰ ਬੰਗਾ ਪਵਾ ਕੇ ਦਿੰਨੀ ਆ। ਉਹਨੂੰ ਨਹੀਂ ਸੀ ਪਤਾ ਵੀ ਉਹ ਕੌਣ ਆ, ਕਿੱਦਾਂ ਹੈ ਨਾ। ਉਹ ਬਹੁਤ ਪਿਆਰ ਨਾਲ ਰਹਿੰਦਾ ਸੀ ਤੇ ਬਲਦੇਵ ਕੌਰ ਅੰਬੋ ਉਹਨੂੰ ਹਮੇਸ਼ਾ ਬਚਾ ਕੇ ਰੱਖਦੀ ਸੀ ਵੀ ਇਹਦੇ ਨਾਲ ਕੋਈ ਧੱਕੇਸ਼ਾਹੀ ਨਾ ਹੋ ਜੇ।
ਹੂੰ।
ਇੱਕ ਦਿਨ ਕੁੜੀਆਂ ਗਿੱਧੇ 'ਚ ਬਹੁਤ ਜ਼ੋਰੋ ਜ਼ੋਰ ਦੀ ਨੱਚ ਰਹੀਆਂ, ਤਾਂ ਵਿੱਚ ਜਾ ਕੇ ਬਦਰਾ ਵੀ ਮੂੰਹ 'ਤੇ ਚੁੰਨੀ ਲੈ ਕੇ ਕੁੜੀਆਂ ਵਾਂਗੂ ਨੱਚਣ ਲੱਗ ਪਿਆ।
ਅੱਛਾ।
ਤਾਂ ਬਲਦੇਵ ਕੌਰ ਨੇ ਉਹਨੂੰ ਘੂਰਿਆ।
ਹੂੰ।
ਉਹ ਕਹਿੰਦਾ, ਅੰਬੋ, ਤੂੰ ਕੁੜੀਆਂ ਨੂੰ ਕਾਹਤੋਂ ਨਹੀਂ ਰੋਕਦੀ, ਮੈਨੂੰ ਕਾਹਤੋਂ ਰੋਕਦੀ ਆ?
ਹੂੰ।
ਉਹ ਕਹਿੰਦੀ, ਪੁੱਤ ਤੂੰ ਨਾ, ਕਹਿੰਦੀ, ਬੰਦਾ ਬਣ ਬੰਦਾ, ਤੀਵੀਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਕਹਿੰਦਾ, ਅੰਬੋ, ਆਪ ਹੀ ਤਾਂ ਤੂੰ ਕਹਿੰਦੀ ਹੁੰਦੀ ਆ ਵੀ ਤੂੰ ਕੁੜੀਆਂ ਵਾਲੇ ਕੰਮ ਕਰ ਦਿੰਦਾ, ਤੂੰ ਕੁੜੀ ਆ।
ਹੂੰ।
ਬਲਦੇਵ ਕੌਰ ਨੂੰ ਉਹਨੇ ਸੋਚੀ ਪਾਤਾ। ਉਹ ਸੋਚਦੀ ਆ ਵੀ ਮੈਂ ਇਹਨੂੰ ਕੀ ਜਵਾਬ ਦੇਵਾਂ, ਕੀ ਕਵਾਂ। ਕਹਿੰਦੇ ਕਿ ਬਲਦੇਵ ਕੌਰ ਨੇ ਬਦਰੇ ਨੂੰ ਆਪਣੀਆਂ ਧੀਆਂ ਵਾਂਗੂ ਪਾਲਿਆ।
ਪਿੰਡ 'ਚ ਜਿਹਦੇ ਵੀ ਘਰੇ ਜਾਂਦਾ, ਕਿਉਂਕਿ ਬਦਰਾ ਇੰਨਾ ਸਿਆਣਾ ਹੋ ਗਿਆ ਸੀ, ਕੰਮ ਮਤਲਬ ਲਈ ਬਾਹਰ ਜਾਂਦਾ ਸੀ, ਉਸ ਤੋਂ ਬਿਨਾਂ ਉਹ ਬਲਦੇਵ ਕੌਰ ਦੇ ਬਾਹਰਲੇ ਘਰੇ ਹੀ ਬੈਠਾ ਰਹਿੰਦਾ ਸੀ, ਉਹਦੇ ਕੋਲੇ ਘਰ ਦੇ ਕੰਮ ਕਰਦਾ ਸੀ। ਜੇ ਕਿਸੇ ਨੇ ਕਹਿ ਦੇਣਾ ਸਾਡਾ ਪਸ਼ੂ ਡੰਗਰ ਚਰਾ ਲਿਆ, ਪਾਣੀ ਪਿਆ ਲਿਆ, ਆਹ ਕਰਾ ਲਿਆ, ਹਰ ਇੱਕ ਘਰ ਦਾ ਕੰਮ ਕਰਦਾ ਸੀ। ਸਾਰੇ ਕਹਿੰਦੇ ਹੁੰਦੇ ਸੀ ਵੀ ਬਦਰਾ 10 ਬੰਦਿਆਂ ਜਿੰਨਾ ਕੰਮ ਇਕੱਲਾ ਕਰ ਜਾਂਦਾ। ਜਦੋਂ ਬਦਰਾ ਜਵਾਨ ਹੋ ਗਿਆ ਤਾਂ ਉਹਨੂੰ ਕਿਸੇ ਨੇ ਦੱਸਿਆ ਕਿ ਤੇਰੀ ਮਾਂ ਤੇਰੇ ਪਿਓ ਨੇ ਵੇਚੀ ਸੀ, ਉਹ ਜਿਉਂਦੀ ਆ।
ਅੱਛਾ।
ਤਾਂ ਬਦਰੇ ਨੂੰ ਉਦੋਂ ਤੱਕ ਸਮਝ ਆ ਚੁੱਕੀ ਸੀ, ਕਿਉਂਕਿ ਉਹ ਘਟਨਾ ਬਚਪਨ ਦੀ ਸੀ, ਹੁਣ ਉਹ ਜਵਾਨ ਹੋ ਗਿਆ ਸੀ। ਬਦਰਾ ਫੱਤੋ ਕੋਲੇ ਭੱਜ ਕੇ ਗਿਆ, ਉਹਨੂੰ ਕਹਿੰਦਾ ਫੱਤੋ ਬੀਬੀ, ਕਹਿੰਦਾ ਮੈਨੂੰ ਪਤਾ ਲੱਗਿਆ ਵੀ ਮੇਰੀ ਬੀਬੀ ਕਿਤੇ ਹੈਗੀ ਆ, ਜੇ ਮੇਰੀ ਬੀਬੀ ਮਿਲ ਜੇ, ਮੇਰਾ ਘਰ ਬਸ ਜੇ, ਮੈਂ ਆਪਦੀ ਮਾਂ ਨਾਲ ਰਵਾਂ, ਮੈਂ ਦੁਨੀਆ ਦੇ ਕਿਸੇ ਕੋਲ ਨਾ ਜਾਵਾਂ, ਜਿਹੜੇ ਮੈਨੂੰ ਤਾਨੇ ਮਿਹਣੇ ਮਾਰਦੇ ਆ ਮੈਂ ਉਹਨਾਂ ਤੋਂ ਵੀ ਬਚ ਜੂ, ਮੈਨੂੰ ਮੇਰੀ ਮਾਂ ਨਾਲ ਮਿਲਾ ਦੇ। ਫੱਤੋ ਉਹਨੂੰ ਗਲ ਲਾ ਕੇ ਰੋਂਦੀ ਆ ਵੀ 20-22 ਸਾਲ ਦਾ ਵਕਫਾ ਹੋ ਗਿਆ, ਕੀ ਪਤਾ ਕੌਣ ਆ, ਕਿੱਥੇ ਆ, ਹਨਾ। ਵੀ ਨਾਲੇ ਵੈਸੇ ਵੀ ਕੈਲ ਬੈਲੀਆਂ 'ਚ ਉੱਠਣ ਬੈਠਣ ਕਰਦਾ, ਬਜ਼ੁਰਗ ਹੋ ਚੁੱਕਾ, ਉਹਨੂੰ ਤਾਂ ਬਦਰੇ ਦੀ ਸਾਰ ਕੋਈ ਨਹੀਂ, ਉਹ ਤਾਂ ਪਿੰਡ ਵੜਦਾ ਹੀ ਨਹੀਂ, ਉਹਦਾ ਕੱਚਾ ਢਾਰਾ ਉਸੇ ਤਰ੍ਹਾਂ ਪਿਆ। ਬਦਰਾ ਜਾਂਦਾ ਜਵਾਕਾਂ ਨਾਲ ਉਸੇ ਘਰ 'ਚੋਂ ਖੇਡ ਕੇ ਮੁੜ ਆਉਂਦਾ ਸੀ, ਬਦਰਾ ਤਾਂ ਲੋਕਾਂ ਦੇ ਘਰ ਰਾਤਾਂ ਕੱਟਦਾ ਫਿਰਦਾ ਸੀ। ਜਦੋਂ ਬਲਦੇਵ ਕੌਰ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਬਦਰੇ ਦੀ ਮਾਂ ਜਿਉਂਦੀ ਆ, ਉਹਨੇ ਆਪਦੇ ਮੁੰਡੇ ਨੂੰ ਇਹ ਗੱਲ ਕਹੀ ਵੀ ਤੂੰ ਪਤਾ ਕਰ ਜੇ ਬਦਰੇ ਦੀ ਮਾਂ ਮਿਲ ਜੇ।
ਅੱਛਾ।
ਕਹਿੰਦੇ ਬਦਰੇ ਦੀ ਮਾਂ ਦਾ ਪਤਾ ਲੱਗ ਗਿਆ ਵੀ ਉਹ ਰਾਜਸਥਾਨ ਕਿਸੇ ਪਿੰਡ ਦੇ ਵਿੱਚ ਆ। ਬਦਰੇ ਨੂੰ ਜਦੋਂ ਇਹ ਦੱਸਿਆ ਗਿਆ, ਕਿਉਂਕਿ ਉਹਦੇ ਕੋਲ ਤਾਂ ਫੋਟੋ ਵੀ ਨਹੀਂ ਸੀ, ਉਹਨੂੰ ਕੁਝ ਵੀ ਨਹੀਂ ਪਤਾ, ਘਰ 'ਚ ਐਸੀ ਕੋਈ ਚੀਜ਼ ਹੀ ਨਹੀਂ ਸੀ ਜਿੱਥੋਂ ਯਾਦ ਆ ਜੇ। ਹਾਂ, ਉਹਨੂੰ ਇਹ ਯਾਦ ਸੀ ਵੀ ਉਹਦੀ ਮਾਂ ਇੱਕ ਨਸੀਹਤ ਦਿੰਦੀ ਹੁੰਦੀ ਸੀ, ਪੁੱਤ ਕਿਸੇ ਨਾਲ ਬਾਹਰ ਨਹੀਂ ਜਾਣਾ। ਉਹਨੂੰ ਇਹ ਵੀ ਨਹੀਂ ਸੀ ਪਤਾ ਮੇਰੀ ਮਾਂ ਕਿਉਂ ਰੋਕਦੀ ਆ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਬਦਰੇ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਆ, ਬਲਦੇਵ ਕੌਰ ਉਹਨੂੰ ਕਹਿੰਦੀ ਆ ਵੀ ਆਪਾਂ ਤੇਰੀ ਮਾਂ ਨੂੰ ਮਿਲ ਕੇ ਆਵਾਂਗੇ।
ਅੱਛਾ।
ਬਦਰਾ ਘਰ ਘਰ ਦੱਸਦਾ ਫਿਰਦਾ ਭੱਜ ਕੇ, ਜਵਾਨ ਹੋਇਆ ਮੈਂ, ਮੇਰੀ ਮਾਂ ਮਿਲ ਗਈ, ਮੈਂ ਆਪਦੀ ਮਾਂ ਕੋਲੇ ਰਹੂੰ, ਫਿਰ ਮੈਂ ਨੂੰਹ ਲਿਆਊਂ, ਇੱਦਾਂ ਕਰੂੰ, ਜਿਵੇਂ ਉਹਦੇ ਸੁਪਨੇ ਹੁੰਦੇ ਆ। ਕਹਿੰਦੇ ਕਿ ਕਿਸੇ ਨੇ ਸੁਨੇਹਾ ਦਿੱਤਾ ਵੀ ਉਹ ਬਜ਼ੁਰਗ ਹੋ ਗਈ ਆ, ਕੋਈ ਰੋਗ ਲੱਗ ਗਿਆ ਉਹਨੂੰ, ਵੀ ਬਿਮਾਰ ਰਹਿੰਦੀ ਆ। ਤਾਂ ਜਦੋਂ ਬਦਰੇ ਦੀ ਮਾਂ ਦੇ ਜਿਉਂਦੇ ਹੋਣ ਦੀ ਖਬਰ ਪਤਾ ਲੱਗਦੀ ਆ, ਬਦਰਾ ਲੋਕਾਂ ਦੇ ਘਰੇ ਦੱਸਦਾ ਫਿਰਦਾ, ਮੇਰੀ ਅੰਬੋ ਲੱਭ ਗਈ, ਮੇਰੀ ਅੰਬੋ ਲੱਭ ਗਈ। ਸਾਰਿਆਂ ਨੇ ਉਹਨੂੰ ਵਧਾਈ ਵੀ ਦਿੱਤੀ, ਚੰਗੀ ਗੱਲ ਆ ਵੀ ਬਦਰਿਆ ਤੇਰੀ ਮਾਂ ਆ ਜੂਗੀ, ਫਿਰ ਤੇਰਾ ਵਿਆਹ ਕਰਾਂਗੇ। ਤੇ ਫਿਰ ਬਦਰੇ ਨੂੰ ਇੱਕ ਔਰਤ ਕਹਿੰਦੀ ਆ, ਕਹਿੰਦੀ ਫਿਰ ਤੂੰ ਬਲਦੇਵ ਕੌਰ ਨੂੰ ਭੁੱਲ ਜਾਏਗਾ? ਕਹਿੰਦਾ ਨਾ ਅੰਬੋ, ਉਹ ਮੇਰੀ ਵੱਡੀ ਅੰਬੋ ਆ ਤੇ ਮੇਰੀ ਅੰਬੋ ਛੋਟੀ ਅੰਬੋ ਆ, ਵੀ ਉਹਨੇ ਮੈਨੂੰ ਪਾਲਿਆ, ਮੈਂ ਉਹਦੇ ਨਾਲ ਦਗਾ ਨਹੀਂ ਕਰ ਸਕਦਾ। ਕਹਿੰਦੇ ਜਿੰਨੀ ਦੇਰ ਦਾ ਸਮਾਂ ਬਦਰੇ ਨੂੰ ਦਿੱਤਾ ਸੀਗਾ ਵੀ ਬਦਰਿਆ ਆਪਾਂ ਉਹਨੂੰ ਮਿਲਣ ਜਾਣਾ, ਹਲੇ ਉਹ ਬਾਹਰ ਆ ਕਿਤੇ, ਜਿੱਦਣ ਉਹ ਨੇੜੇ ਤੇੜੇ ਆ ਗਈ ਪੰਜਾਬ ਦੇ, ਆਪਾਂ ਉਹਨੂੰ ਘਰੇ ਲਿਆਵਾਂਗੇ।
ਅੱਛਾ।
ਬਦਰਾ ਚਾਅ ਦੇ ਵਿੱਚ ਭੱਜ ਭੱਜ ਕੰਮ ਕਰਿਆ ਕਰੇ, ਕੁੜੀਆਂ ਨਾਲ ਤਾਣੀ ਬਣਾਇਆ ਕਰੇ, ਦਰੀਆਂ ਬੁਣਿਆ ਕਰੇ, ਸਾਰੇ ਕੰਮ ਕਰਿਆ ਕਰੇ। ਜੇ ਕਿਸੇ ਨੇ ਕਹਿਣਾ ਵੀ ਫਲਾਨੇ ਥਾਂ ਅਸੀਂ ਜਾਣਾ, ਬਲਦੇਵ ਕੌਰ ਨੇ ਉਹਨੂੰ ਭੇਜਣਾ ਨਾ, ਉਹਨੇ ਕਹਿਣਾ ਨਹੀਂ ਤੂੰ ਬਾਹਰ ਨਹੀਂ ਜਾਣਾ, ਪਿੰਡੋਂ ਬਾਹਰ ਨਹੀਂ ਜਾਣਾ, ਜਾਏਂਗਾ ਸਾਡੇ ਨਾਲ ਜਾਏਂਗਾ। ਜਾਂ ਉਹ ਆਪਦੇ ਘਰ ਵਾਲੇ ਨਾਲ ਭੇਜਦੀ ਸੀ, ਕਿਉਂਕਿ ਸ਼ਾਇਦ ਉਹਨੂੰ ਉਹਦੀ ਜਾਤ ਦਾ ਅਨੁਮਾਨ ਹੋ ਗਿਆ ਸੀ। ਕਹਿੰਦੇ ਕੈਲੇ ਨੂੰ ਕੋਈ ਭਿਆਨਕ ਰੋਗ ਲੱਗ ਗਿਆ, ਕੈਲਾ ਮੰਜੇ 'ਤੇ ਪੈ ਗਿਆ। ਬਦਰਾ ਉਹਨੂੰ ਚਾਹ ਪਾਣੀ ਦੇ ਦਿੰਦਾ ਸੀ, ਬਲਦੇਵ ਕੌਰ ਕੋਲੋਂ ਲਿਜਾ ਕੇ ਉਹਦੀ ਦਵਾਈ ਬੂਟੀ ਕਰ ਦਿੰਦਾ ਸੀ। ਪਰ ਉਹ ਆਪਦੇ ਬਾਪੂ ਨੂੰ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਤੂੰ ਮੇਰੀ ਮਾਂ ਨਾਲ ਕੀਤੀਆਂ ਨੇ ਤੇ ਬਾਪੂ ਤੈਨੂੰ ਕਦੇ ਢੋਈ ਨਹੀਂ ਮਿਲਣੀ। ਕਹਿੰਦੇ ਕਿ ਕੈਲਾ ਬਹੁਤ ਮਾੜੇ ਹਾਲਾਤਾਂ 'ਚ ਗਿਆ।
ਅੱਛਾ।
ਬਦਰੇ ਨੇ ਉਹਦਾ ਸੰਸਕਾਰ ਆਪ ਕੀਤਾ, ਪਿੰਡ ਵਾਲਿਆਂ ਨੇ ਸਾਰੀਆਂ ਰਸਮਾਂ ਉਸੇ ਤਰ੍ਹਾਂ ਨਿਭਾਈਆਂ, ਪਰ ਬਦਰੇ ਨੂੰ ਆਪਣੀ ਮਾਂ ਦੇ ਆਉਣ ਦਾ ਬਹੁਤ ਵੱਡਾ ਇੰਤਜ਼ਾਰ ਸੀ। ਪਿੰਡ ਦੇ ਲੋਕ ਬਦਰੇ ਨੂੰ ਟਿੱਚਰਾਂ ਕਰਨ ਲੱਗ ਗਏ ਵੀ ਤੈਨੂੰ ਬਲਦੇਵ ਕੌਰ ਝੂਠ ਬੋਲਦੀ ਆ, ਤੇਰੇ ਤੋਂ ਕੰਮ ਕਰਾਉਣ ਦੀ ਮਾਰੀ ਤੈਨੂੰ ਝੂਠ ਬੋਲਿਆ ਕਿ ਤੇਰੀ ਮਾਂ ਜਿਉਂਦੀ ਆ। ਬਾਹਰੋਂ ਬਦਰਾ ਇਹ ਗੱਲ ਸੁਣ ਕੇ ਬਲਦੇਵ ਕੌਰ ਕੋਲ ਆ ਕੇ ਰੋਂਦਾ, ਕਹਿੰਦਾ, ਅੰਬੋ, ਤੂੰ ਮੈਨੂੰ ਝੂਠ ਬੋਲਿਆ, ਮੈਨੂੰ ਝੂਠ ਕਾਹਤੋਂ ਬੋਲਿਆ, ਝੂਠਾ ਲਾਰਾ ਮੈਨੂੰ ਕਿਉਂ ਲਾਇਆ, ਤੂੰ ਮੈਨੂੰ ਮੇਰੀ ਮਾਂ ਨਾਲ ਮਿਲਾ ਦੇ। ਕਹਿੰਦੇ ਕਿ ਬਲਦੇਵ ਕੌਰ ਨੂੰ ਪਤਾ ਸੀ ਉਹਦਾ ਮੁੰਡਾ ਵੀ ਬਾਹਰ ਅੰਦਰ ਆਉਣ ਜਾਣ ਕਰਦਾ ਸੀ। ਉਹ ਕਹਿੰਦੀ, ਬੁੱਧਵਾਰ ਨੂੰ ਆਪਾਂ ਤੇਰੀ ਮਾਂ ਨੂੰ ਘਰੇ ਲਿਆਵਾਂਗੇ। ਬਦਰਾ ਬੈਠਾ ਬੈਠਾ ਕਹਿੰਦਾ, ਅੰਬੋ, ਮੈਂ ਬਹੁਤ ਖੁਸ਼ ਹਾਂ। ਕਹਿੰਦਾ, ਮੈਂ ਤਾਂ ਵੀ ਖੁਸ਼ ਹਾਂ ਵੀ ਮੇਰਾ ਬਾਪੂ ਮਰ ਗਿਆ।
ਅੱਛਾ।
ਉਹ ਉਹਦਾ ਮੂੰਹ ਦੇਖਦੀ ਹੈ, ਉਹ ਕਹਿੰਦੀ ਵੀ ਇੱਦਾਂ ਨਹੀਂ ਕਹੀਦਾ ਹੁੰਦਾ, ਪਿਓ ਪਿਓ ਹੀ ਹੁੰਦਾ। ਕਹਿੰਦਾ, ਨਹੀਂ, ਮੇਰੀ ਤਾਂ, ਕਹਿੰਦਾ, ਮਾਂ ਹੀ ਸੀ। ਅੰਬੋ, ਮੈਨੂੰ ਮਾਂ ਮਿਲ ਗਈ ਨਾ, ਮੇਰਾ ਉਹੀ ਪਿਓ ਆ, ਉਹੀ ਮਾਂ, ਸਾਰਾ ਕੁਝ ਉਹੀ ਆ। ਬਾਪੂ ਦਾ ਮੈਨੂੰ ਜਾਣ ਦਾ ਦੁੱਖ ਨਹੀਂ, ਮੇਰੀ ਮਾਂ ਦੇ ਆਉਣ ਦੀ ਜਿੰਨੀ ਖੁਸ਼ੀ ਆ। ਕਹਿੰਦੇ ਉਹਨਾਂ ਨੇ ਦਿਨ ਮਿੱਥ ਲਿਆ। ਜਦੋਂ ਬਲਦੇਵ ਕੌਰ ਬਦਰੇ ਨੂੰ ਲੈ ਕੇ, ਆਪਦੇ ਪੁੱਤ ਨੂੰ ਲੈ ਕੇ ਰਾਜਸਥਾਨ ਵੱਲ ਜਾਂਦੇ ਆ, ਉੱਥੇ ਜਾ ਕੇ ਪਤਾ ਲੱਗਦਾ ਵੀ ਉਹਦੀ ਮਾਂ ਨੂੰ ਮਰੀ ਨੂੰ 4 ਦਿਨ ਹੋ ਗਏ।
ਓਏ ਹੋਏ।
ਤਾਂ ਸਾਰੇ ਸਫ਼ਰ ਦੇ ਵਿੱਚ ਬਦਰਾ ਬਲਦੇਵ ਕੌਰ ਨਾਲ ਗੱਲਾਂ ਕਰਦਾ ਜਾਂਦਾ, ਅੰਬੋ, ਫਿਰ ਆਪਾਂ ਬੀਬੀ ਨੂੰ ਸੂਟ ਸਮਾ ਕੇ ਦੇਵਾਂਗੇ, ਫਿਰ ਉਹ ਤੇਰੇ ਨਾਲ ਤਾਣੀ ਬਣਾਇਆ ਕਰੂ, ਫਿਰ ਮੈਂ ਘਰੇ ਰਾਜਾ ਬਣ ਕੇ ਬੈਠਿਆ ਕਰੂੰਗਾ ਤੇ ਫਿਰ ਉਹ ਤੇਰੇ ਨਾਲ ਸਾਰੇ ਕੰਮ ਕਰਾਇਆ ਕਰੂ, ਫਿਰ ਅੰਬੋ ਮੈਂ ਰਿਟਾਇਰ ਹੋ ਜਾਊਂਗਾ। ਉਹ ਇਹ ਗੱਲਾਂ ਦੇ ਤਾਣੇ ਬਾਣੇ ਬੁਣਦਾ। ਜਦੋਂ ਬਲਦੇਵ ਕੌਰ ਦੇ ਮੁੰਡੇ ਨੂੰ ਪਿੰਡ ਚੋਂ ਸੁਨੇਹਾ ਮਿਲਦਾ, ਜਦੋਂ ਉਸ ਪਿੰਡ ਪਹੁੰਚਦੇ ਆ, ਉਹ ਕਹਿੰਦੇ ਵੀ ਉਹਨਾਂ ਨੂੰ ਤਾਂ 4 ਦਿਨ ਹੋ ਗਏ ਅੱਜ ਪੂਰੇ ਹੋਏ ਆ। ਤਾਂ ਅੰਬੋ ਨੇ ਇਹ ਗੱਲ ਸੁਣ ਕੇ ਬਦਰੇ ਨੂੰ ਆਪਣੀ ਛਾਤੀ ਨਾਲ ਲਾ ਲਿਆ ਘੁੱਟ ਕੇ। ਉਹ ਕਹਿੰਦਾ, ਅੰਬੋ, ਤੂੰ ਕਹਿੰਦੀ ਸੀਗੀ ਵੀ ਹੁਣ ਪਿੰਡ ਆ ਗਿਆ, ਅੰਬੋ ਨੂੰ ਮਿਲਾਂਗੇ। ਉਹ ਕਹਿੰਦੀ, ਪੁੱਤ, ਵੀ ਤੇਰੀ ਮਾਂ ਤੇਰੇ ਪਿਓ ਕੋਲੇ ਚਲੀ ਗਈ। ਬਦਰਾ ਉੱਥੇ ਧਾਹਾਂ ਮਾਰਦਾ, ਕਹਿੰਦਾ, ਨਹੀਂ, ਜਿੱਥੇ ਮੇਰਾ ਪਿਓ ਗਿਆ, ਕਹਿੰਦਾ, ਜੇ ਮੇਰੀ ਮਾਂ ਵੀ ਉੱਥੇ ਚਲੀ ਗਈ, ਉਹ ਫੇਰ ਵੇਚ ਦੂਗਾ। ਬਦਰੇ ਦਾ ਮਨ ਕੈਸਾ ਕਿ ਉਹਨੂੰ ਐਡੀ ਵੱਡੀ ਸੱਟ ਲੱਗ ਗਈ ਵੀ ਉਹਦੀ ਮਾਂ ਮਿਲ ਗਈ। ਜਦੋਂ ਉਹਨੂੰ ਇਹ ਪਤਾ ਲੱਗਦਾ ਵੀ ਉਹਦੀ ਮਾਂ ਮਰ ਚੁੱਕੀ ਆ, ਤਾਂ ਉਹ ਇਹ ਗੱਲ ਕਹਿ ਰਿਹਾ ਕਿ ਮੇਰੀ ਮਾਂ ਮੇਰੇ ਪਿਓ ਕੋਲ ਨਹੀਂ ਜਾਣੀ ਚਾਹੀਦੀ, ਵੀ ਉਹ ਫੇਰ ਉਹਨੂੰ ਵੇਚ ਦੂਗਾ। ਬਦਰੇ ਦਾ ਹਾਲ ਖਰਾਬ ਹੋ ਗਿਆ। ਹੱਸਣ ਟਹਿਕਣ ਵਾਲਾ ਬਦਰਾ, ਜਿਹੜਾ ਸਿਆਣਾ ਹੋ ਗਿਆ ਸੀ ਮਾਂ ਦੇ ਜਿਉਂਦੇ ਹੋਣ ਦੀ ਖੁਸ਼ੀ ਦੇ ਵਿੱਚ, ਇੱਕਦਮ ਸ਼ਾਂਤ ਹੋ ਗਿਆ। ਬਲਦੇਵ ਕੌਰ ਦੇ ਬਾਹਰਲੇ ਘਰੇ ਚਾਦਰ ਲੈ ਕੇ ਪਿਆ ਰਿਹਾ ਕਰੇ, ਕੁਛ ਨਾ ਬੋਲਿਆ ਕਰੇ। ਬਲਦੇਵ ਕੌਰ ਦੇ ਜਦੋਂ ਗੱਲ ਕਰਿਆ ਕਰੇ ਤੇ ਬਦਰਾ ਦੂਸਰੇ ਪਾਸੇ ਮੂੰਹ ਕਰ ਲਿਆ ਕਰੇ। ਬਲਦੇਵ ਕੌਰ ਇੱਕ ਦਿਨ ਉਹਦੇ ਮੂਹਰੇ ਪੱਲਾ ਅੱਡ ਕੇ ਰੋਂਦੀ ਉਹਨੂੰ ਕਹਿੰਦੀ ਹੈ, ਕਹਿੰਦੀ, ਬਦਰਿਆ, ਮੈਨੂੰ ਮਾਫ਼ ਕਰ ਦੇ, ਮੇਰੇ ਸਿਰ ਤੇ ਬਹੁਤ ਵੱਡੇ ਬੋਝ ਨੇ, ਮੈਂ ਤੈਨੂੰ ਝੂਠ ਨਹੀਂ ਸੀ ਰੱਖਣਾ ਚਾਹੁੰਦੀ। ਅਸਲ 'ਚ ਉਹਨੂੰ ਮਰੀ ਨੂੰ ਟਾਈਮ ਹੋ ਗਿਆ ਸੀ, ਮੈਨੂੰ ਇਹ ਸੀਗਾ ਵੀ ਚੱਲ ਤੂੰ ਪਰਚ ਜਾਵੇਂ। ਤਾਂ ਬਦਰਾ ਉਹਨੂੰ ਇੱਕੋ ਗੱਲ ਕਰਕੇ ਹੱਥੜਾ ਪਿੱਟਦਾ ਵੀ ਅੰਬੋ, ਤੂੰ ਮੈਨੂੰ ਧੋਖੇ 'ਚ ਨਹੀਂ ਸੀ ਰੱਖਣਾ, ਮੈਂ ਤਾਂ ਸਬਰ ਕਰ ਲਿਆ ਸੀ ਵੀ ਮੇਰੀ ਮਾਂ ਹੈ ਨਹੀਂ। ਮਰੇ ਬੰਦੇ ਨੂੰ ਦੁਬਾਰਾ ਜਿਉਂਦਾ ਦੱਸ ਕੇ ਸਬਰ ਕਰਾਉਣਾ, ਅੰਬੋ, ਬਹੁਤ ਵੱਡਾ ਪਾਪ ਹੈ।
ਬਦਰਾ ਬਲਦੇਵ ਕੌਰ ਦੇ ਗਲ ਲੱਗ ਕੇ ਬਹੁਤ ਰੋਇਆ। ਅੰਬੋ ਹਾੜੇ, ਹੁਣ ਤੂੰ ਮੈਨੂੰ ਘਰੋਂ ਬਾਹਰ ਨਾ ਕਰੀਂ, ਮੈਂ ਤੇਰਾ ਗੋਲਾ ਬਣ ਕੇ ਰਹੂੰਗਾ, ਜਿੱਥੇ ਤੂੰ ਕਹੇਂਗੀ ਮੈਂ ਉੱਥੇ ਪੈਰ ਧਰੂੰ, ਮੈਂ ਕਿਤੇ ਨਹੀਂ ਜਾਂਦਾ। ਬਦਰਾ ਉਸ ਘਟਨਾ ਤੋਂ ਬਾਅਦ ਜਿਹੜਾ ਟਹਿਕਦਾ ਟਹਿਕਦਾ ਪਿੰਡ 'ਚ ਜਵਾਕਾਂ ਨਾਲ ਵੀ ਖੇਡਦਾ ਸੀ, ਸਾਰੇ ਕੰਮ ਕਰਦਾ ਸੀ, ਹਰ ਘਰ ਦੇ ਵਿੱਚ ਆਉਣ ਜਾਣ ਸੀ ਉਹਦਾ, ਉਹ ਸ਼ਾਂਤ ਹੋ ਕੇ ਬਲਦੇਵ ਕੌਰ ਦੇ ਬਾਹਰਲੇ ਘਰੇ ਇੱਕ ਨੁੱਕਰ 'ਚ ਪਿਆ ਰਹਿ ਗਿਆ। ਲੋਕ ਪੁੱਛਣ ਲੱਗ ਗਏ ਵੀ ਭਾਈ ਬਦਰਾ ਬਾਹਰ ਨਹੀਂ ਨਿਕਲਦਾ, ਠੀਕ ਆ ਠੀਕ ਆ, ਕਿਉਂਕਿ ਜੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਇਨਸਾਨ ਖਾਮੋਸ਼ ਹੋ ਜੇ ਤਾਂ ਲੋਕਾਂ ਨੂੰ ਫਿਕਰ ਹੋ ਜਾਂਦੀ ਆ। ਕਹਿੰਦੇ ਕਿ ਜਦੋਂ ਬਦਰਾ ਬਿਮਾਰ ਹੋ ਗਿਆ ਨਾ, ਬਲਦੇਵ ਕੌਰ ਨੂੰ ਫਿਕਰ ਪਿਆ ਵੀ ਜੇ ਇਹਨੂੰ ਕੁਝ ਹੋ ਗਿਆ ਇਹਦਾ ਕੀ ਕਰਾਂਗੇ, ਕਿਉਂਕਿ ਸ਼ਾਇਦ ਬਲਦੇਵ ਕੌਰ ਨੂੰ ਉਹਦੀ ਜਾਤ ਦਾ ਪਤਾ ਸੀ ਵੀ ਨਾ ਉਹ ਮਰਦ ਹੈ ਤੇ ਨਾ ਉਹ ਔਰਤ ਹੈ। ਫਿਰ ਉਹਨੇ ਆਪਦੇ ਬਜ਼ੁਰਗਾਂ ਤੋਂ ਸਲਾਹ ਲਈ ਵੀ ਮੈਨੂੰ ਇਹਦਾ ਕੁਝ ਨਹੀਂ ਪਤਾ ਲੱਗ ਰਿਹਾ ਵੀ ਇਹ ਘੜੀ ਪਲ ਦਾ ਮਹਿਮਾਨ ਆ, ਕਿਉਂਕਿ ਬਦਰਾ ਬਿਮਾਰ ਹੋ ਕੇ ਬਿਲਕੁਲ ਆਪਣਾ ਰੰਗ ਰੂਪ ਉਹਦਾ ਜਾ ਚੁੱਕਾ ਸੀ।
ਅੱਛਾ।
ਤੁਸੀਂ ਹੁਣ ਇਹ ਦੇਖੋ ਵੀ ਬਦਰਾ ਜਦੋਂ ਬਿਮਾਰ ਹੋਇਆ ਤੇ ਬਲਦੇਵ ਕੌਰ ਨੂੰ ਫਿਕਰ ਪਿਆ, ਉਹਨੇ ਸੋਚਿਆ ਵੀ ਠੀਕ ਹੈ, ਇਹਦੀ ਜ਼ਿੰਦਗੀ 'ਚ ਦੁੱਖ ਆ ਭਾਈ, ਇਹਦੇ ਇੰਨਾ ਹੀ ਲਿਖਿਆ ਹੋਣਾ। ਫਿਰ ਕੁਛ ਕੁ ਦਿਨਾਂ ਪਿੱਛੋਂ ਉਹਨੂੰ ਕਿਤੇ ਬਾਹਰ ਡੇਰੇ ਤੇ ਲੈ ਕੇ ਜਾਂਦੇ ਆ, ਜਿਵੇਂ ਪਿੰਡਾਂ 'ਚ ਲੈ ਕੇ ਜਾਂਦੇ ਸੀ। ਕਹਿੰਦੇ ਕਿ ਬਦਰੇ ਨੇ ਠੀਕ ਹੋਣਾ ਸ਼ੁਰੂ ਹੋ ਗਿਆ ਉੱਥੋਂ।
ਅੱਛਾ।
ਬਲਦੇਵ ਕੌਰ ਨੇ ਉਸ ਦਿਨ ਰੱਜ ਕੇ ਰੋਟੀ ਖਾਧੀ ਜਦੋਂ ਬਦਰਾ ਹੌਲੀ ਹੌਲੀ ਗੱਲਾਂ ਕਰਨ ਲੱਗ ਗਿਆ। ਲੋਕ ਵੀ ਹੈਰਾਨ ਸੀ ਕਿ ਬਲਦੇਵ ਕੌਰ ਬਦਰੇ ਨੂੰ ਇੰਨਾ ਸਾਂਭ ਕੇ ਕਿਉਂ ਰੱਖਦੀ ਆ, ਇਹਦਾ ਇਹਦੇ ਨਾਲ ਕੀ ਸੰਬੰਧ ਹੈ। ਪਿੰਡ ਦੀ ਬਹੁਤ ਸਚਿਆਰੀ ਔਰਤ ਸੀ ਬਲਦੇਵ ਕੌਰ। ਉਹਨੇ ਬਦਰੇ ਨੂੰ ਫੇਰ ਕੰਮਾਂ 'ਚ ਲਾ ਲਿਆ।
ਅੱਛਾ।
ਕਹਿੰਦੇ ਜਦੋਂ ਬਦਰਾ ਤਾਣੀ ਬੁਣਿਆ ਕਰੇ, ਕਹਿ ਦਿਆ ਕਰੇ, ਅੰਬੋ ਕੁੜੀਆਂ ਨੂੰ ਮੇਰੇ ਕੋਲ ਨਾ ਭੇਜੀ, ਮੈਂ ਇਕੱਲਾ ਹੀ ਬੁਣੂੰਗਾ। ਮੈਂ ਤੈਨੂੰ ਉਹ ਨਮੂਨਾ ਬਣਾ ਕੇ ਦਿਖਾਊਂ ਜਿਹੜਾ ਜੱਗ ਤੇ ਕਿਸੇ ਨੇ ਬਣਾਇਆ ਨਹੀਂ ਹੋਊਗਾ ਤੇ ਲੋਕ ਯਾਦ ਕਰਨਗੇ। ਤੇ ਤੁਸੀਂ ਇਹ ਦੇਖੋ ਵੀ ਬਲਦੇਵ ਕੌਰ ਨੇ ਉਹਦੀ ਪੂਰੀ ਰਾਖੀ ਰੱਖੀ ਵੀ ਇੱਕਦਮ ਬਿਮਾਰ ਹੋ ਕੇ ਠੀਕ ਹੋਇਆ, ਵੀ ਕੀ ਪਤਾ ਇਹਦੇ ਮਨ 'ਚ ਕੀ ਚੱਲਦਾ, ਕੀ ਪਤਾ ਇਹਨੂੰ ਮੇਰੇ ਨਾਲ ਹੀ ਕੋਈ ਸ਼ਿਕਵਾ ਹੋਵੇ। ਤਾਂ ਕਹਿੰਦੇ ਕਿ ਬਦਰੇ ਨੇ ਕੁੜੀਆਂ ਨਾਲ ਕੰਮ ਕਰਵਾਉਣਾ ਸ਼ੁਰੂ ਕਰਤਾ, ਤਾਣੀ ਵੀ ਬੁਣਨੀ, ਦਰੀਆਂ ਵੀ ਬੁਣਨੀਆਂ। ਜੇ ਕਿਸੇ ਕੁੜੀ ਨੇ ਕਹਿਣਾ ਬਦਰਿਆ ਅਸੀਂ ਤੇਰੇ ਨਾਲ ਬੈਠ ਕੇ ਤਾਣੀ ਬੁਣਨੀ, ਉਹਨੇ ਕਹਿਣਾ ਨਾ ਕੁੜੀਓ ਇੱਥੇ ਨਹੀਂ ਖੜਨਾ, ਜਾਓ ਆਪੋ ਆਪਣੇ ਘਰਾਂ ਨੂੰ ਜਾਓ। ਤਾਂ ਬਲਦੇਵ ਕੌਰ ਨੇ ਹੱਸਣਾ ਵੀ ਇਹਦੀ ਰੂਹ ਨੂੰ ਕੀ ਹੋ ਗਿਆ, ਵੀ ਪਹਿਲਾਂ ਕੁੜੀਆਂ ਨੂੰ ਲੱਭਦਾ ਫਿਰਦਾ ਸੀ, ਹੁਣ ਕੁੜੀਆਂ ਨੂੰ ਭਜਾ ਦਿੰਦਾ, ਮੇਰੇ ਕੋਲ ਨਹੀਂ ਖੜਨਾ, ਮੇਰੇ ਕੋਲ ਨਹੀਂ ਖੜਨਾ। ਅੰਬੋ ਬਲਦੇਵ ਕੌਰ ਕਿਹਾ ਕਰੇ, ਬਦਰਿਆ ਤੂੰ ਕਿਹੜਾ ਨਮੂਨਾ ਪਾਉਣਾਗਾ ਵੀ ਮੈਂ ਤਾਂ ਡਿੱਕੀ ਜਾਂਦੀ ਹਾਂ ਕਦੋਂ ਪਾਏਗਾ। ਬਸ ਅੰਬੋ ਤੈਨੂੰ ਮੈਂ ਦਿਖਾ ਦੇਣਾ ਤੇ ਲੋਕ ਯਾਦ ਕਰਨਗੇ।
ਅੱਛਾ।
ਇੱਕ ਰਾਤ ਕੀ ਹੋਇਆ, ਬਦਰਾ ਸ਼ਾਮ ਤੱਕ ਤਾਣੀ ਤੇ ਬੈਠਾ ਰਿਹਾ।
ਅੱਛਾ।
ਤੇ ਬਲਦੇਵ ਕੌਰ ਉਹਨੂੰ ਬਾਰ-ਬਾਰ ਵੇਖ ਰਹੀ ਆ। ਉਹ ਕਹਿੰਦੀ ਬਦਰਿਆ ਸੌਂ ਜਾ। ਕਹਿੰਦਾ ਅੰਬੋ ਮੈਂ ਤੈਨੂੰ ਨਮੂਨਾ ਦੇ ਕੇ ਜਾਣਾ, ਲੋਕ ਯਾਦ ਕਰਨਗੇ। ਬਲਦੇਵ ਕੌਰ ਉਹਨੂੰ ਦੇਖਦੀ ਦੇਖਦੀ ਸੌਂ ਗਈ।
ਅੱਛਾ।
ਸਵੇਰੇ ਜਦੋਂ ਪਹਿਲੇ ਟਾਈਮ ਕਹਿੰਦੇ ਆ ਕਿ ਜਦੋਂ ਗੁਰੂ ਘਰ 'ਚ ਬਾਬਾ ਬੋਲਦਾ, ਬਲਦੇਵ ਕੌਰ ਧਾਹਾਂ ਮਾਰਦੀ ਘਰੋਂ ਨਿਕਲਦੀ ਹੈ। ਜਦੋਂ ਉਹ ਇਹ ਦੇਖਦੀ ਆ ਕਿ ਬਦਰਾ ਤਾਣੀ ਤੋਂ ਉੱਪਰ ਜਿਹੜਾ ਕੁੰਡਾ ਪਾਇਆ ਹੁੰਦਾ ਵੱਡਾ, ਉਹਦੇ ਤੇ ਫਾਹਾ ਲਈ ਬੈਠਾ ਹੁੰਦਾ।
ਬਲਦੇਵ ਕੌਰ ਦੀਆਂ ਧਾਹਾਂ ਨੇ ਪਿੰਡ ਇਕੱਠਾ ਕਰਤਾ। ਪਿੱਟ ਪਿੱਟ ਕੇ ਕਹਿ ਰਹੀ ਹੈ, ਕਹਿੰਦੀ ਬਦਰਿਆ ਜੇ ਮੈਨੂੰ ਪਤਾ ਹੁੰਦਾ ਤੂੰ ਆਹ ਨਮੂਨਾ ਦੇਣਾ ਲੋਕਾਂ ਨੂੰ, ਮੈਂ ਤੈਨੂੰ ਇਕੱਲੇ ਨੂੰ ਨਾ ਛੱਡਦੀ। ਉਹਦੀਆਂ ਉਹ ਧਾਹਾਂ ਨੇ ਲੋਕਾਂ ਨੂੰ ਰਵਾਤਾ ਸੀ ਕਿ ਬਦਰਾ ਕਰ ਕੀ ਗਿਆ, ਕਿਉਂਕਿ ਬਦਰਾ ਬਿਮਾਰ ਹੋ ਕੇ ਫੇਰ ਠੀਕ ਹੋ ਗਿਆ, ਪਰ ਬਲਦੇਵ ਕੌਰ ਨੂੰ ਉਹਦੀਆਂ ਰਮਜ਼ਾਂ ਦਾ ਪਤਾ ਸੀ। ਬਲਦੇਵ ਕੌਰ ਨੂੰ ਉਹ 'ਤੇ ਸ਼ੱਕ ਨਹੀਂ ਹੋਇਆ, ਪਰ ਉਹਨੂੰ ਅਚੰਭਾ ਜ਼ਰੂਰ ਸੀ ਵੀ ਬਦਰਾ ਇੱਦਾਂ ਕਿਉਂ ਕਹਿੰਦਾ ਵੀ ਅੰਬਾ ਸਾਰੇ ਯਾਦ ਕਰਨਗੇ, ਸਾਰੇ ਯਾਦ ਕਰਨਗੇ। ਤਾਂ ਕਹਿੰਦੇ ਕਿ ਬਦਰੇ ਦੀ ਮੌਤ ਤੋਂ ਪਿੱਛੋਂ ਬਦਰੇ ਦਾ ਦਾਹ ਸੰਸਕਾਰ ਹੋਇਆ। ਸਾਰੇ ਪਿੰਡ ਨੇ ਬਹੁਤ ਸੋਗ ਮਨਾਇਆ, ਹਰ ਘਰ ਚੋਂ ਬਦਰੇ ਵਾਸਤੇ ਕੱਪੜਾ ਆਇਆ।
ਅੱਛਾ।
ਪਿੰਡ ਦੇ ਵਿੱਚ ਸੋਗ ਪੈ ਗਿਆ ਤੇ ਬਲਦੇਵ ਕੌਰ ਨੇ ਆਪਣਾ ਮਾਨਸਿਕ ਸੰਤੁਲਨ ਖੋ ਲਿਆ, ਕਿਉਂਕਿ ਬਦਰੇ ਨਾਲ ਪਤਾ ਨਹੀਂ ਉਹਦੀ ਕੀ ਸਾਂਝ ਸੀ। ਉਹ ਉਹਨੂੰ ਪੁੱਤਾ ਕਹਿ ਕੇ ਕੀਰਨੇ ਪਾਇਆ ਕਰੇ ਉਹਦੇ ਵੀ ਤੂੰ ਇੱਦਾਂ ਕਿਉਂ ਕਰ ਗਿਆ, ਦੁਨੀਆ ਨੂੰ ਕੀ ਐਸਾ ਛੱਡ ਗਿਆ, ਤੂੰ ਕਹਿੰਦਾ ਸੀ ਦੁਨੀਆ ਯਾਦ ਕਰੂ। ਬਦਰੇ ਦੇ ਜਾਣ ਪਿੱਛੋਂ ਸੋਗ ਰਿਹਾ ਪਿੰਡ 'ਚ। ਜਦੋਂ ਕੋਈ ਬਦਰੇ ਦੀ ਗੱਲ ਕਰਿਆ ਕਰੇ ਤਾਂ ਬਲਦੇਵ ਕੌਰ ਬੈਣ ਪਾ ਕੇ ਕਿਹਾ ਕਰੇ ਵੀ ਪੁੱਤਾ ਤੂੰ ਤਾਂ ਉਹੀ ਗੱਲ ਕਰ ਗਿਆ ਵੀ ਲੋਕ ਯਾਦ ਕਰਨਗੇ, ਉਹ ਨਮੂਨਾ ਬਣਾ ਕੇ ਜਾਊਂਗਾ। ਤੇ ਤੁਸੀਂ ਇਹ ਦੇਖੋ ਵੀ ਬਦਰੇ ਨੂੰ ਆਪਣੇ ਬਾਰੇ ਨਹੀਂ ਪਤਾ ਲੱਗਿਆ ਵੀ ਉਹ ਕੌਣ ਆ, ਕਿਸ ਜਾਤ ਦੇ ਵਿੱਚ ਆ। ਪਿੰਡ ਦੀਆਂ ਕੁਝ ਬਜ਼ੁਰਗ ਸੁਆਣੀਆਂ ਨੇ ਬਦਰੇ ਨੂੰ ਸਾਂਭਿਆ, ਉਹਨੂੰ ਦੁੱਖਾਂ ਦੀ ਘੜੀ ਚੋਂ ਕੱਢਿਆ। ਪਰ ਬਦਰਾ ਮਾਂ ਦੇ ਉਸ ਦੁੱਖ ਤੋਂ ਬਾਅਦ ਬਿਮਾਰ ਹੋ ਕੇ ਠੀਕ ਹੋ ਗਿਆ। ਫਿਰ ਉਹਨੇ ਸ਼ਾਇਦ ਉਹ ਰਾਹ ਚੁਣਿਆ ਜਿਹੜਾ ਉਹਨੂੰ ਸਹੀ ਲੱਗਿਆ, ਕਿਉਂਕਿ ਇੱਕ ਆਸ 'ਤੇ ਜਿਉਂ ਰਿਹਾ ਸੀ ਵੀ ਜੇ ਮੇਰੀ ਮਾਂ ਆ ਜੇ ਤਾਂ ਸ਼ਾਇਦ ਮੇਰੀ ਜ਼ਿੰਦਗੀ ਸੁਧਰ ਜੇ। ਤੇ ਬਲਦੇਵ ਕੌਰ ਨੂੰ ਕਹਿੰਦਾ ਹੁੰਦਾ ਸੀ ਵੀ ਅੰਬੋ ਤੂੰ ਮੈਨੂੰ ਛੱਡ ਕੇ ਨਾ ਜਾਈਂ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਂਦਾ। ਕਹਿੰਦੇ ਨੇ ਕਿ ਬਦਰੇ ਦੀ ਮੌਤ ਪਿੱਛੋਂ ਬਲਦੇਵ ਕੌਰ ਮੰਜੇ ਤੋਂ ਨਹੀਂ ਉੱਠੀ ਤੇ ਉਹਦਾ ਮਾਨਸਿਕ ਤਵਾਜ਼ਨ ਖੋ ਗਿਆ ਸੀਗਾ। 3 ਸਾਲ ਬਾਅਦ ਬਲਦੇਵ ਕੌਰ ਪਾਗਲਾਂ ਦੀ ਤਰ੍ਹਾਂ, ਝੱਲਿਆਂ ਦੀ ਤਰ੍ਹਾਂ ਬਦਰੇ ਨੂੰ ਬਾਜਾਂ ਮਾਰਦੀ ਉਸ ਤਾਣੀ ਵਾਲੇ ਕਮਰੇ ਦੇ ਵਿੱਚ ਹੀ ਮਾਰੀ ਗਈ। ਤਾਂ ਸਾਰੇ ਇਹ ਸੋਚਦੇ ਸੀਗੇ ਵੀ ਜੰਮਿਆ ਕਿਤੇ ਬਦਰਾ, ਰਹਿ ਕਿਤੇ ਰਿਹਾ, ਪਤਾ ਨਹੀਂ ਕਿਹਦਾ ਖੂਨ ਆ, ਕੀ ਜਾਤ ਹੈ, ਵੀ ਬਲਦੇਵ ਕੌਰ ਨੇ ਸਕੀ ਮਾਂ ਨਾਲੋਂ ਵੱਧ ਕਰਕੇ ਪਾਲਿਆ ਤੇ ਅੱਜ ਉਹਦੇ ਦੁੱਖ 'ਚ ਹੀ ਚਲੀ ਗਈ। ਜਿੰਨਾ ਬਦਰੇ ਨੂੰ ਆਪਣੀ ਮਾਂ ਦੇ ਤੁਰ ਜਾਣ ਦਾ ਦੁੱਖ ਸੀ, ਉਸ ਤੋਂ ਕਿਤੇ ਜ਼ਿਆਦਾ ਬਲਦੇਵ ਕੌਰ ਨੂੰ ਬਦਰੇ ਦੇ ਤੁਰ ਜਾਣ ਦਾ ਦੁੱਖ ਸੀ। ਇਹ ਇੱਕ ਉਹ ਰੂਹ ਜਿਹਨੇ ਸਾਰੇ ਪਿੰਡ ਦੇ ਵਿੱਚ ਰੌਣਕ ਲਾਈ ਰੱਖੀ, ਪਰ ਆਪਣਾ ਦਰਦ ਸਿਰਫ ਅੰਬੋ ਬਲਦੇਵ ਕੌਰ ਨੂੰ ਦੱਸਿਆ। ਤੇ ਬਲਦੇਵ ਕੌਰ ਨੂੰ ਨਹੀਂ ਸੀ ਪਤਾ ਕਿ ਉਹ ਬੰਦੇ ਨੇ ਆਪਣਾ ਅੰਤਮ ਸਮਾਂ ਦੱਸਤਾ, ਕਿਉਂਕਿ ਬਾਅਦ 'ਚ ਇਹ ਗੱਲ ਵੀ ਹੁੰਦੀ ਰਹੀ ਕਿ ਪਿੰਡ ਦੇ ਲੋਕ ਉਹਨੂੰ ਡਰਾਉਣ ਲੱਗ ਗਏ ਸੀ ਵੀ ਤੈਨੂੰ ਨੱਚਣ ਵਾਲੇ ਆ ਕੇ ਲੈ ਜਾਣਗੇ।
ਅੱਛਾ।
ਤੇ ਇਹ ਗੱਲ ਬਹੁਤ ਦੇਰ ਬਾਅਦ ਨਿਕਲੀ। ਜਦੋਂ ਉਹਦੀ ਮੌਤ ਹੁੰਦੀ ਆ ਨਾ ਬਦਰੇ ਦੀ, ਤਾਂ ਬਲਦੇਵ ਕੌਰ ਕਹਿੰਦੀ ਹੁੰਦੀ ਸੀ ਕਿ ਜੇ ਮੈਨੂੰ ਜਰਾ ਜਿੰਨੀ ਵੀ ਗੱਲ ਦਾ ਪਤਾ ਹੁੰਦਾ ਨਾ, ਮੈਂ ਬਦਰੇ ਨੂੰ ਇਕੱਲਿਆਂ ਨਹੀਂ ਸੀ ਛੱਡਣਾ। ਤਾਂ ਕਹਿੰਦੇ ਨੇ ਕਿ ਬਦਰੇ ਦੇ ਨਾਂ 'ਤੇ ਲੋਕ ਦਾਨ ਪੁੰਨ ਵੀ ਕਰਦੇ ਨੇ ਕਿ ਉਸ ਪਿੰਡ ਦੀ ਦਰਵੇਸ਼ ਰੂਹ ਸੀ। ਸੋ ਸਾਡੇ ਆਸ-ਪਾਸ ਬਹੁਤ ਸਾਰੇ ਐਸੇ ਪਾਤਰ ਹੁੰਦੇ ਨੇ ਜਿਹੜੇ ਆਪਣੇ ਅੰਦਰ ਇੱਕ ਬਹੁਤ ਵੱਡਾ ਸਮੁੰਦਰ ਲੈ ਕੇ ਘੁੰਮ ਰਹੇ ਹੁੰਦੇ ਆ, ਪਰ ਕਿਸੇ ਨੂੰ ਨਹੀਂ ਪਤਾ, ਕੋਈ ਬਿਰਲਾ ਹੀ ਹੁੰਦਾ ਜਿਹੜਾ ਉਹਨਾਂ ਦਾ ਦੁੱਖ ਜਾਣ ਲੈਂਦਾ। ਜਿਵੇਂ ਅੰਬੋ ਬਲਦੇਵ ਕੌਰ ਨੇ ਬਦਰੇ ਨਾਲ ਅੰਤ ਤੱਕ ਨਿਭਾਈ, ਫੱਤੋ ਨੇ ਉਹਦਾ ਬਚਪਨ ਕਢਾਤਾ, ਬਲਦੇਵ ਕੌਰ ਨੇ ਉਹਦੀ ਜਵਾਨੀ ਕਢਾਤੀ, ਪਰ ਬਦਰੇ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਿਹਾ, ਬਾਬਾ ਬਦਰਾ ਕਹਿ ਕੇ ਉਹਨੂੰ ਸਤਿਕਾਰਿਆ ਗਿਆ।
ਕਿਉਂਕਿ ਉਹਨੇ ਪਿੰਡ ਦੀਆਂ ਨੂੰਹਾਂ ਧੀਆਂ ਦੀ ਇੱਜ਼ਤ ਕੀਤੀ, ਪਰ ਉਹਨੇ ਆਪਣਾ ਹਸ਼ਰ ਮਾੜਾ ਕਰ ਲਿਆ ਕਿਉਂਕਿ ਉਹਨੂੰ ਨਹੀਂ ਸੀ ਪਤਾ ਕਿ ਉਹ ਕੌਣ ਹੈ।
ਬਹੁਤ ਸੋਹਣੀ ਕਹਾਣੀ ਸੀ।
ਪਿਆਰੇ ਦਰਸ਼ਕੋ, ਵਾਕਈ ਅੱਜ ਦੀ ਕਹਾਣੀ ਭਾਵੁਕ ਕਰ ਦੇਣ ਵਾਲੀ ਸੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਪਾਤਰ ਐਸੇ ਪਾਤਰ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਹਾਸ਼ੀਆਗਤ ਪਾਤਰ ਕਹਿੰਦੇ ਹਾਂ ਜਾਂ ਫਿਰ ਅਣਗੌਲੇ ਪਾਤਰ ਕਹਿੰਦੇ ਹਾਂ, ਜਿਨ੍ਹਾਂ ਦੀ ਆਪਣੀ ਦੁਨੀਆ ਤੇ ਆਪਣੀ ਜ਼ਿੰਦਗੀ ਹੁੰਦੀ ਹੈ, ਪਰ ਅੰਤ ਨੂੰ ਜ਼ਿੰਦਗੀ ਦਾ ਅੰਤ ਬਹੁਤ ਦਰਦਨਾਕ ਕਰ ਲੈਂਦੇ ਨੇ। ਅਗਰ ਤੁਹਾਡੇ ਕੋਲ ਕੋਈ ਐਸੀ ਕਹਾਣੀ, ਕਿੱਸਾ ਹੈ ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੀ ਕਹਾਣੀ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।